ਤੇਰੇ ਤੋਂ।
ਤੇ ਵੀਡੀਓ ਸ਼ੁਰੂ ਹੋਣ ਲੱਗੀ ਆ ਜੀ ਵਿਛੋੜਾ। ਤੇ ਆਹ ਵੇਖ ਲਓ, ਪੂਰੇ ਰਿਸਪੈਕਟ ਨਾਲ, ਆਦਰ ਨਾਲ ਇਹਨਾਂ ਨੂੰ ਅਸੀਂ ਘਰੋਂ ਬਾਹਰ, ਇਹ ਭੱਜ ਗਏ ਓਦਾਂ, ਇਹ ਓਦਾਂ ਭੱਜ ਗਏ ਆ ਤੇ
ਕੱਢਣ ਲੱਗੇ ਆ, ਘਰੋਂ ਬਾਹਰ ਲੱਗੇ ਆ ਕਰਨ।
ਆਹ ਲੈ ਪਾਣੀ ਵੀ ਨਾਲੇ ਦੂਜਾ ਪੈਲੀ ਦਾ ਵਾ,
ਭਜਾਉਣ ਅਸੀਂ। ਹਾਂ
ਇਹ ਆਂਦੇ ਅਸੀਂ ਲੱਗੇ ਸੀ ਘਰੋਂ ਭੱਜਣ ਦੋਵੇਂ ਜਾਣੇ ਚੋਰੀ, ਇਹ
ਮੁੱਲ ਵਾਲਾ ਹੀ
ਇਹ ਆਖੇ ਤਾਂ
ਆਂਦੇ ਚੋਰੀ ਨਾ ਭੱਜੋ, ਤੁਹਾਨੂੰ ਅਸੀਂ ਆਪੇ ਹੀ ਕੱਢ ਆਉਨੇ ਬਾਹਰ।
ਆਪੇ ਕੱਢ ਕੇ ਆਉਂਦੇ ਆ।
ਹਾਂ, ਹੁਣ ਵੇਖ
ਬਾਕੀ ਇਹ ਜਿਹੜੀ ਕਹਾਣੀ ਆ, ਇਹ ਅਸਲੀਅਤ ਆ ਜੀ, ਜੋ ਅੱਜ ਕੱਲ ਸਾਡੇ ਸਮਾਜ 'ਚ ਹੋ ਰਿਹਾ ਵਾ।
ਹੂੰ
ਤੇ
ਸਹੀ ਗੱਲ ਆ।
ਉਹ
ਬਾਕੀ ਇਹਨੂੰ ਜ਼ਿਆਦਾ ਸੀਰੀਅਸ ਨਾ ਲਿਆ ਕਰੋ। ਵੀਡੀਓ ਦੇ ਅਕੋਰਡਿੰਗ ਕਮੈਂਟ ਤੁਹਾਡੇ ਵਧੀਆ ਲੱਗਦੇ ਆ, ਤੇ ਪਰਸਨਲੀ ਥੋੜੇ ਜਿਹੇ ਘੱਟ ਕਰਿਆ ਕਰੋ, ਕਿਉਂਕਿ ਜਦੋਂ ਪਰਸਨਲੀ ਕਮੈਂਟ ਕਰਦੇ ਆ ਨਾ, ਉਦੋਂ ਮਨ ਨੂੰ ਦੁੱਖ ਲੱਗਦਾ ਆ ਕਿ ਅਸੀਂ ਏਡੀ ਮਿਹਨਤ ਕਰਨੇ ਆ, ਕਿਉਂਕਿ ਜਿਹੜੀ ਅੱਜ ਕੱਲ੍ਹ ਦਿਨਾਂ ਦੇ ਵਿੱਚ ਵੀਡੀਓ ਬਣਾਉਣੀ ਕੋਈ ਸੌਖੀ ਗੱਲ ਨਹੀਂ ਗੀ।
ਹਾਂ, ਉਹ ਉਹ ਪਰਸਨਲੀ ਜਿਹੜੀ ਉਹ ਤੁਸੀਂ ਇਗਨੋਰ ਕਰਦਿਆ ਕਰੋ ਵੀ ਇਹ ਕਿਹੜਾ ਸਾਨੂੰ ਜਾਣਦੇ ਜਾਂ ਅਸੀਂ ਕਿਹੜਾ
ਹਾਂ, ਤੇ
ਪਰ ਸਾਨੂੰ ਬੜਾ ਮਜ਼ਾ ਆਉਂਦਾ ਜਦੋਂ ਸਾਡੇ ਬਾਰੇ ਤੁਹਾਨੂੰ ਗਾਲਾਂ ਪੈਂਦੀਆਂ।
ਜਾਣਦੇ।
ਨਹੀਂ ਚਲੋ ਗਾਲਾਂ ਸੀਨ ਦੇ ਅਕੋਰਡਿੰਗ ਪੈਂਦੀਆਂ, ਵਧੀਆ ਲੱਗਦੀਆਂ ਵਾ, ਪਰ
ਇੱਕ ਜਾਣੀ ਗਾਲ ਕੱਢ ਰਹੀ, ਇੱਕ ਜਾਣੇ ਗਾਲ ਕੱਢ ਆਂਦੀ, ਰਘਬੀਰ ਮਨਜੋਤ ਦੁਰ ਫਿੜੇ ਮੂੰਹ ਤੁਹਾਡਾ, ਲੱਖ ਦੀ ਲਾਹਨਤ ਏਦਾਂ ਆਪਣੇ ਮਾਂ ਪਿਓ ਨੂੰ।
ਚਲੋ ਉਹ ਪਤਾ ਕੀ ਆ, ਹੁਣ ਜਦੋਂ ਆ ਜਦੋਂ ਆਪਾਂ ਵੀਡੀਓ 'ਚ ਨਹੀਂ ਵੀਡੀਓ ਨਹੀਂ ਬਣਾਉਂਦੇ ਹੁੰਦੇ, ਆਪਾਂ ਕੋਈ ਸੀਰੀਅਲ ਵੇਖਦੇ ਹੁੰਦੇ ਆ,
ਇਹ ਹੁੰਦਾ ਹੀ ਆ, ਹੁੰਦਾ।
ਹਾਂ।
ਸਾਡਾ ਜ਼ੋਰ ਜ਼ਿਆਦਾ ਲੱਗਦਾ ਹੁੰਦਾ ਬਾਹਰ ਬੈਠੇ ਨਾ, ਓਏ ਓਏ ਖਲੋਤੀ ਖਲੋਤੀ ਖਲੋਤੀ, ਮਾਰ ਮਾਰ ਮਾਰ
ਹੂੰ
ਤੇ ਹੁਣ ਵੀ ਹੁਣ
ਮਾਰ।
ਹੂੰ
ਉਹੀ ਸਿਸਟਮ ਹੁਣ ਵੀ ਆ ਕਿ ਜਦੋਂ
ਵੀ ਏਦਾਂ ਹੀ ਆ, ਦੂ- ਦੂਸਰੇ ਦਾ ਵੇਖਣ ਲੱਗ ਜਾਓ। ਹਾਂ
ਆਹੋ।
ਆਪਾਂ ਵੇਖਦੇ ਹਾਂ ਉਦੋਂ ਜ਼ੋਰ ਹੋਰ ਲੱਗਦਾ ਵਾ। ਤੇ ਬਾਕੀ ਆ ਜੀ, ਵੀਡੀਓ ਨੂੰ ਵੱਧ ਤੋਂ ਵੱਧ
ਹੂੰ
ਮੈਨੂੰ ਮਿਲਣਾ ਮਾੜਾ ਜਿਹਾ ਸ਼ਦਾਈ ਨੂੰ।
ਸ਼ੇਅਰ ਕਰੋ, ਕਮੈਂਟ ਕਰੋ ਤੇ ਲਾਈਕ ਕਰੋ, ਕਿਉਂਕਿ ਵੀਡੀਓ ਵਾਸਤੇ ਬਹੁਤ ਮਿਹਨਤ ਲੱਗਦੀ ਆ।
ਹੂੰ
ਪਰ
ਤੇ ਜਿਹੜੇ ਇਹਨਾਂ ਦਿਨਾਂ ਦੇ ਵਿੱਚ ਗਰਮੀ ਦੇ ਵਿੱਚ ਕੀ ਆਮ ਸਾਰੇ ਜਿੰਨੀ ਵੀ ਸਾਡੇ ਭੈਣ ਭਰਾ ਸਬਸਕ੍ਰਾਈਬਰ ਸਾਰੇ ਏਸੀ 'ਚ ਬੈਠੇ ਆ ਮਜ਼ੇ ਨਾਲ, ਤੇ
ਪਰ ਹੁਣ ਜਿੰਨੀ ਸਾਨੂੰ ਗਰਮੀ ਲੱਗਣ ਡਈ, ਘਬਰਾਹਟ ਹੋਣ ਡਈ ਹੈ ਨਾ, ਸੱਚੀ ਪਾਣੀ ਕੋਲ ਰੱਖਿਆ ਵਾ ਵੀ ਘਰੋਂ ਬਾਹਰ ਆਏ ਆ, ਪਤਾ ਨਹੀਂ ਕਿਹੜੇ ਵੇਲੇ ਡਿੱਗ ਪੈਣਾ ਵਾ ਤੇ ਕਿਹੜੇ ਵੇਲੇ ਡਿੱਗ ਪੈਣਾ ਵਾ।
ਕਿਹੜੇ ਵੇਲੇ ਪਾਣੀ ਦੀ ਲੋੜ ਪੈ ਜਾਣੀ ਹੈ, ਤੇ
ਆ ਰੱਖ ਵਿੱਚ। ਬਾਕੀ ਚਲੋ ਹੁਣ ਲੱਗੇ ਆ।
ਕੀੜੀਆਂ ਵੀ ਬੜੀਆਂ ਲੜਦੀਆਂ, ਮੱਛਰ ਵੀ ਬੜਾ ਲੜਦਾ।
ਮੱਛਰ ਵੀ ਬੜਾ ਵਾ।
ਲੜਦਾ ਵਾ।
ਤੇ ਇਹ ਆ ਕਿ ਇੱਕ ਤੇ ਕੱਪੜੇ ਬੜੇ ਭਿੱਜਦੇ ਪਸੀਨਿਆਂ ਨਾਲ, ਜੋ
ਹੂੰ
ਹੂੰ
ਬਾਹਰ ਦੇ ਸੀਨ ਕਰਨੇ ਹੁੰਦੇ ਆ ਨਾ।
ਹੂੰ
ਕਈ ਵਾਰ ਸਾਡੇ ਭੈਣ ਭਰਾ ਕਹਿੰਦੇ ਕਿ ਤੁਸੀਂ ਬਾਹਰ ਦੀ ਲੋਕੇਸ਼ਨ ਨਹੀਂ ਲੈਂਦੇ, ਕਿ ਗਰਮੀ ਇੰਨੀ ਜ਼ਿਆਦੀ ਆ ਕਿ ਬਾਹਰ ਦੀ ਲੋਕੇਸ਼ਨ ਸੋਚੀ ਦੀ ਬੜੀ ਆ ਕਿ ਬਾਹਰ ਸੀਨ ਕਰਾਂਗੇ, ਪਰ ਗਰਮੀ ਨੂੰ ਵੇਖਦਿਆਂ ਹੋਇਆਂ ਇੱਕ ਫੋਨ ਗਰਮ ਬੜੇ ਹੁੰਦੇ ਆ, ਉਹਦੇ ਕਰਕੇ ਫਿਰ ਅਸੀਂ ਕੋਸ਼ਿਸ਼ ਕਰਦੇ ਕਿ ਚਲੋ ਠੰਡੇ ਠੰਡੇ ਵੀਡੀਓ ਜਿਹੜੀ ਬਣ ਜੇ ਬਣ ਜੇ।
ਹੂੰ
ਸਾਉਣ ਭਾਦੋ ਦੇ ਚਮਾਸਿਆਂ ਨੇ ਜੱਟ ਸਾਧ ਕਰਤਾ ਸੀ।
ਬਿਲਕੁਲ ਜੀ ਬਿਲਕੁਲ।
ਜੱਟ ਸਾਧ ਕਰਦਾ ਹੈ।
ਜੱਟ ਜੱਟ ਸਾਧ ਹੋ ਗਿਆ ਸੀ ਕਿ ਇਹਨਾਂ ਚਮਾਸਿਆਂ ਤੋਂ।
ਅੱਛਾ ਅੱਛਾ।
ਹੂੰ
ਉਦੋਂ ਪਹਿਲੇ ਪਾਣੀ ਘੱਟ ਹੁੰਦਾ ਸੀ ਨਾ ਆਂਟੀ, ਸਾਡੇ ਨਾਨੇ ਦਾਦੇ ਦੱਸਦੇ ਹੁੰਦੇ ਸੀ
ਹੂੰ ਹੂੰ
ਹੂੰ
ਕਿ ਮੋਥਾ ਮਾਥਾ ਡੀਲਾ ਬੜਾ ਹੁੰਦਾ ਹੁੰਦਾ ਸੀ, ਤੇ ਇਹ ਜਦੋਂ ਗੋਡਣਾ ਉਹ ਜਿੰਨਾ ਕੁ ਜੇ ਕਹਿੰਦੇ ਕਿ ਮੋਥਾ ਜੱਟ ਦਾ ਪੋਤਾ, ਕਿ ਮੋਥਾ ਪੁੱਟੀ ਜਾਣਾ ਤੇ ਅਗਲੇ ਦਿਨ ਉਹਨਾਂ ਕੀ ਫੇਰ ਮਗਰ ਪੁੰਗਰਿਆ ਹੁੰਦਾ।
ਹੂੰ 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 ਹੋ ਜਾਣਾ। ਅੱਛਾ,
ਤੇ ਇਹ ਗੱਲਾਂ ਵਾ ਕਿ
ਉਹ ਅੱਕ ਕੇ ਚਲ ਗਿਆ ਫਿਰ।
ਅੱਕ ਗਿਆ ਕਿ ਇਹਨੂੰ ਸਾਧ ਬਣਨਾ ਚੰਗਾ, ਤੇ ਜਿਹੜੇ ਸਾਧ ਬਣੇ ਉਹਨਾਂ ਨੂੰ ਪੁੱਛ ਕੇ ਉਹ ਸਾਡੇ ਨੂੰ ਜ਼ਿਆਦਾ ਤੰਗ ਨੇ।
ਹਾਂ, ਤੇ ਕਈ ਭੈਣ ਭਰਾ ਕਹਿੰਦੇ ਆ ਪੈਸੇ ਵੀ ਤੇ ਤੁਸੀਂ ਕਮਾਉਣੇ, ਜੇ ਗਰਮੀ ਲੱਗਦੀ ਤੇ ਫਿਰ ਕੀ ਹੋ ਗਿਆ।
ਨਹੀਂ ਜੀ, ਦੇਖੋ ਜੀ ਪੈਸੇ ਕਮਾਉਣਾ ਅਲੱਗ ਚੀਜ਼ ਵਾ।
ਪਰ ਚਲੋ ਸਾਰੀ ਦੁਨੀਆ ਪੈਸੇ ਪਿੱਛੇ ਦੌੜ ਲਾਉਂਦੀ ਆ, ਉਹ ਨਹੀਂ ਕੋਈ ਗੱਲ ਹੁੰਦੀ।
ਹੂੰ
ਆਪਾਂ ਗੁੱਸਾ ਵੀ ਨਹੀਂ ਕਰਦੇ ਇਸ ਗੱਲ ਦਾ, ਵੈਸੇ ਗੱਲ ਕਰਦੇ ਗੱਲਾਂ ਚੋਂ ਗੱਲ ਵਾ।
ਨਹੀਂ ਬਿਲਕੁਲ ਨਹੀਂ, ਬਿਲਕੁਲ
ਪੈਸੇ ਕਿਤੇ ਕਿੰਨੇ ਕੁ ਕਮਾਉਣ ਡਏ ਆ।
ਆਹੋ, ਬਾਕੀ ਚਲੋ ਜੋ ਵੀ ਆ।
ਪੈਸੇ ਕਿੰਨੇ ਕੁ ਉਹ ਉਹ ਮਤਲਬ ਵੇਖਣ ਨੂੰ ਹੀ ਲੱਗਦਾ ਵਾ ਬਾਕੀ।
ਵੇਖੇ ਤੇ ਸੁਣੇ ਦਾ ਬੜਾ ਫਰਕ ਵਾ।
ਬਿਲਕੁਲ ਜੀ ਬਿਲਕੁਲ।
ਹਾਂ, ਵੰਡ ਚੁੰਡ ਕੇ।
ਹੋ ਸਕਦਾ ਇਹਨਾਂ ਦੇ ਵਿੱਚੋਂ ਕੋਈ ਭੈਣ ਭਰਾ ਆਪਣਾ ਕਿਸੇ ਨੇ ਖੋਲਿਆ ਵੀ ਹੋਊਗਾ ਆਪਣਾ ਚੈਨਲ, ਉਹਨਾਂ ਨੂੰ ਖੁਦ
ਹਾਂ,
ਹੂੰ।
ਪਤਾ ਹੋਣਾ ਵਾ ਕਿ ਚਲੋ ਕਿੰਨੀ ਕੁ ਕਮਾਈ ਆ। ਬਾਕੀ ਜੋ ਵੀ ਕੁਝ ਵਧੀਆ ਵਾ, ਬਹੁਤ ਸਾਨੂੰ ਤੁਸੀਂ ਸੋਹਣੇ ਲੱਗਦੇ, ਚੰਗੇ ਲੱਗਦੇ ਆ।
ਚਲੋ ਰੋਟੀ ਪਾਣੀ ਚੱਲਦਾ ਵਧੀਆ।
ਚਲੋ ਇਹ ਕਿ ਚਲੋ ਐਂਟਰਟੇਨਮੈਂਟ ਹੋ ਜਾਂਦਾ, ਬੰਦੇ ਦਾ ਮਾਈਂਡ ਫਰੈਸ਼ ਹੋ ਜਾਂਦਾ, ਗੱਲਾਂ ਬਾਤਾਂ ਹੋ ਜਾਂਦੀਆਂ।
ਗੱਲਾਂ ਬਾਤਾਂ ਮਾਰ ਜਾਈਦੀਆਂ ਆਣ ਕੇ, ਕਈ ਵਾਰ ਬੰਦਾ
ਜੇ ਕੋਈ ਦੁੱਖ ਦੱਖ ਹੋਵੇ ਘਰ ਦਾ ਤੇ
ਵਿੱਚ ਲੜਾਈ ਵੀ ਹੋ ਜਾਂਦੀ ਹੁੰਦੀ ਸਾਡੀ।
ਟਾਈਮ ਪਾਸ ਹੋ ਜਾਂਦਾ ਹੈ।
ਕਈ ਵਾਰੀ ਫਿਰ ਤੂੰ ਤੂੰ ਮੈਂ ਮੈਂ ਵੀ ਹੋ ਜਾਂਦੀ ਹੈ।
ਮੈਂ ਵਿੱਚ ਲੜਾਈ ਵੀ ਹੋ ਜਾਂਦੀ ਸਾਡੀ।
ਲੜਾਈ ਤਾਂ ਸਾਰਿਆਂ ਦੀ ਹੋ ਜਾਂਦੀ, ਰੌਲਾ ਰੱਪਾ ਤੇ ਐਵੇਂ ਪੈ ਜਾਂਦਾ ਵਾ।
ਹਾਂ।
ਬਿਲਕੁਲ ਜੀ ਬਿਲਕੁਲ।
ਜਿਹੜੀ ਕਮਾਈ ਆ ਉਹ ਇਕੱਲੀ YouTube ਨਹੀਂ, ਆਪਾਂ ਸਾਡੀ ਖੇਤੀਬਾੜੀ ਵੀ ਕਰਦੇ ਆ, ਹੋਰ ਕੰਮ ਵੀ ਕਰਦੇ ਆ।
ਹੂੰ।
ਹਾਂ, ਜੇ ਕੋਈ ਆਖੇ ਵੀ ਸਾਰਾ ਕੁਝ ਜਿਹੜਾ ਬਣ ਡਿਆ ਹੈ YouTube ਤੋਂ ਹੀ ਬਣ ਡਿਆ ਵਾ, ਪਰ ਚਲੋ
ਹਾਂ, ਬਾਕੀ
ਹੂੰ।
ਜੋ ਵੀ ਭੈਣ ਭਰਾ ਕਹਿੰਦੇ ਸਹੀ ਸਹੀ ਆ, ਸਮਝੋ ਠੀਕ ਆ।
ਵਧੀਆ।
YouTube ਤੇ ਤਾਂ ਇਹਨਾਂ ਨੂੰ ਤਿੰਨ ਕੁ ਚਾਰ ਸਾਲ ਹੋਏ ਸਾਰੇ, ਤੇ ਪਹਿਲਾਂ ਵੀ ਆਪਾਂ ਰੋਟੀ ਖਾਂਦੇ ਸੀ।
ਹਾਂ,
ਹੂੰ ਹੂੰ।
ਹਾਂ, ਇਹ ਤਾਂ ਗੱਲ ਹੈ ਹੀ ਆ।
ਬਹੁਤ ਵਧੀਆ ਖਾਣੇ ਸੀਗੇ।
ਚਲੋ ਵਧੀਆ, ਹੁਣ ਵੀ ਵਧੀਆ ਟਾਈਮ ਪਾਸ ਹੋਣ ਡਿਆ ਵਾ।
ਹੂੰ ਹਾਂ, ਬਾਬਾ ਰੋਟੀ ਦੋ ਟਾਈਮ ਦੀ ਦੇਈ ਜਾਵੇ
ਹੂੰ।
ਹੂੰ ਹੂੰ
ਬਹੁਤ ਵਾ, ਇੱਜ਼ਤ ਪੱਤ ਰੱਖੇ ਮਾਲਕ ਸਾਰਿਆਂ ਦੀ, ਕਿਰਪਾ ਕਰੇ। ਕੋਈ ਨਹੀਂ, ਬਾਕੀ ਤੁਹਾਨੂੰ ਫੇਰ ਵਿਖਾਉਨੇ ਆ ਗਾੜੀ ਕੀ ਬਾਤ ਗੱਲਬਾਤ ਚੱਲਦੀ ਆ।
ਹੂੰ।
ਗੱਲਬਾਤ ਹੁਣ ਇਹ ਚੱਲਣੀ ਆ ਕਿ ਆਂਟੀ ਮੇਰਾ ਅੱਧਾ ਕਿ ਤੈਨੂੰ ਨਹਿਰੇ ਧੱਕਾ ਦੇਵਾਂ ਤੇ ਤੂੰ ਆਪਣੇ ਪਿੰਡ ਜਾ ਕੇ ਨਿਕਲ ਜੀ ਨਾ, ਠੰਡੀ ਹੋ ਜਾਣਾ ਉੱਥੇ ਲੱਗਿਆ ਨਹਿਰੇ।
ਹੂੰ ਨਹੀਂ, ਇੱਥੋਂ ਤੁਸੀਂ ਦੋਵਾਂ ਨੂੰ ਧੱਕਾ ਦੇ ਦਿਓ ਤੇ ਮੁੜ ਕੇ ਗੱਡੀ ਭਜਾ, ਨਹੀਂ ਮੁੜ ਕੇ ਗੱਡੀ ਭਜਾ ਕੇ ਤੇ ਗਾੜੀ ਮਾੜੀ ਵਾਲੇ ਪੁਲ ਤੇ ਚੱਲ ਜਾਓ।
ਨਹੀਂ, ਤੈਨੂੰ ਕੱਲੇ ਨੂੰ ਧੱਕਾ ਦੇਣਾ। ਨਹੀਂ, ਇਹ ਬਿਠ ਵਾਲੇ ਮੋੜ ਤੇ ਖਲੋਣੀ ਹੈ ਕਿ
ਨਹੀਂ ਬਿਠਵਾਲਾ ਤੇ ਫੇਰ ਨਹੀਂ ਨਾ ਉੱਥੇ ਜਾ ਕੇ ਚੱਲ ਚੱਜ ਨਾਲ ਗੋਤੇ ਗਾਤੇ ਆ ਵੀ ਜਾਣਗੇ ਚਾਰ ਕੇ।
ਮੈਂ ਵੀ ਨਾਲ ਹੀ ਮਾਰਦੀ ਛਾਲ, ਪਹਿਲਾਂ ਮੈਂ ਨਿਕਲਦੀ
ਇਹ ਮੇਰੀ ਵੀ
ਇਹ ਤੇ-
ਫਿਰ ਤੁਸੀਂ।
ਪਹੁੰਚ
ਤੇਰਾ ਉਹਨਾਂ ਨਾਲ ਪੇਕਿਆਂ ਤੋਂ ਹੋਣ ਦੀ।
ਆਹ ਮੈਂ ਪੇਕਿਆਂ ਤੋਂ ਹੋਊਂਗੀ।
ਇਹਨਾਂ ਨੂੰ ਨਾ ਮਾਰਾਂਗੇ ਛਾਣਾ, ਇਹਦੀ ਭੈਣ ਵਾ ਉੱਥੇ, ਇਹਨਾਂ ਨੂੰ ਵੀ ਉੱਥੇ ਕੱਢਦੇ ਜਾ ਕੇ ਹਨਾ।
ਆਹੋ, ਇਕੱਠੇ ਹੀ ਮਾਰ ਲਓ ਛਾਲਾਂ ਸਾਰੇ ਹੀ ਫਿਰ ਕੇ।
ਹਾਂ।
ਆ
ਤੇ ਇਹ ਛਾਲਾਂ ਅਸੀਂ ਮੈਂ ਵੀਡੀਓ ਕਿੰਨੇ ਬਣਾਉਣੀ ਹੈ?
ਵੀਡੀਓ ਮਨਜੋਤ ਨੇ
ਹਮ।
ਆ
ਮੇਰੀ ਕਿਹੜੀ ਭੈਣ ਨਹੀਂ ਆ?
ਆ ਵਾਕਿਆ
ਉਹਦੀ ਭੈਣ ਵੀ ਉਹ ਨਹਿਰ ਤੇ ਆ।
ਇਹਦੀ ਗਾੜੀ ਭੈਣ ਨਹਿਰ ਤੇ ਹੀ ਆ, ਸਾਡੀ ਵੀ ਨਹਿਰ ਤੇ ਹੀ ਆ।
ਇਹਦੀ ਭੈਣ ਵੀ ਨਹਿਰੇ ਨਹਿਰ ਹੀ ਆ। ਚੱਲ ਭਰਾਵਾ, ਸਾਰੇ ਰਾਜੀ ਬਾਜੀ ਰਹਿਣ,
ਹੂੰ।
ਹਾਂ,
ਮੇਰੇ ਸਹੁਰੇ, ਮੇਰੀ ਭੈਣ
ਮਜ਼ਾਕ ਕਰਦੇ ਆ,
ਇਹ ਗੱਲ ਕਰਨੀ ਸੌਖੀ ਆ।
ਹੈ।
ਸੌਖੀ ਆ।
ਹੁਣ ਸਾਡੇ ਪਿੰਡ ਦੇ ਦੋ ਜਵਾਨ ਜਹਾਨ ਮੁੰਡੇ ਜਿਹੜੇ ਉਹ
ਬਿਲਕੁਲ ਜੀ, ਬੜਾ ਦੁੱਖ ਹੋਇਆ
ਹਾਂ,
ਨਹਿਰ ਚੋਂ ਨਿਕਲੇ ਆ, ਉਹਦੇ ਮਾਂ ਪਿਓ ਕਿੱਦਾਂ ਤਰਲੇ ਲੈਂਦੇ ਪਿੰਡੇ, ਆਂਢ ਗੁਆਂਢ ਸਾਰਾ ਹੀ।
ਲੈਂਦੇ ਆ।
ਸਾਰੇ ਪਿੰਡ 'ਚ ਬੜਾ।
ਹਾਂ, ਸਾਰਾ ਪਿੰਡ ਨਹਿਰ ਤੇ ਕੰਢੇ ਤੇ ਖਲੋਤਾ ਸੀਗਾ ਵੀ ਕਿਤੋਂ ਪਤਾ ਲੱਗੇ।
ਮੈਨੂੰ ਟੈਨਸ਼ਨ ਪੈ ਗਈ ਆ ਕਿ ਮੇਰੀ ਆਰਸੀ ਕਿੱਥੇ ਗਈ ਹੈ।
ਹੂੰ ਇੰਨੇ ਜਵਾਨ ਮੁੰਡੇ ਆ, ਕਿਤੇ ਲੱਭਦੇ ਧੀਆਂ ਪੁੱਤ।
ਹੂੰ ਹੂੰ।
ਹੂੰ। ਵਿਆਹੁਣ ਦੀ ਉਮਰ ਹੁੰਦੀ ਆ ਤੇ ਗਾਂਹ ਜਾਂਦੇ ਆ,
ਹੂੰ
ਨਹੀਂ, ਬੜਵੇ ਚ ਹੋਣੀ ਹੈ।
ਨਾ ਸਮਝ ਲੱਗਦੀ, ਮਾਂ ਪਿਓ ਕਾਹੇ ਜੋਗਾ ਨਹੀਂ ਰਹਿੰਦਾ।
ਹੂੰ ਹੂੰ ਮਾਲਕ ਚਲੋ ਕਰਮਾਂ ਕੋਈ ਹੋਊਗਾ ਫਰਕ ਉਹਨਾਂ ਦੇ ਵਿਚਾਰਿਆਂ ਦੇ।
ਹੂੰ। ਹਾਂ।
ਹੂੰ। ਬਹੁਤ
ਜੇ ਇਹਨਾਂ ਨਿਆਣਿਆਂ ਚ ਪਹਿਲਾਂ ਨਿੱਕੇ ਨਿਆਣੇ ਨਹਾਉਂਦੇ ਹੁੰਦੇ, ਖੇਡਦੇ ਫਿਰਦੇ ਹੁੰਦੇ।
ਅਸੀਂ ਨਹਾਉਂਦੇ ਰਹੇ, ਅਸੀਂ ਤੇ ਬਹੁਤ ਜ਼ਿਆਦਾ ਨਹਾਉਂਦੇ ਰਹੇ ਆ।
ਹਾਂ ਹੂੰ ਉਹ ਬਹੁਤਾ ਔਖਾ
ਜਿਹੜਾ ਦੇ ਕੇ ਖੋਹ ਲੈਣਾ ਵਾ ਨਾ, ਬਹੁਤਾ ਔਖਾ ਵਾ।
ਹਾਂ।
ਇਹਨੂੰ ਚੰਗਾ ਰੱਬ ਦਵੇ ਨਾ,
ਨਾ ਦਵੇ, ਨਾ
ਹੂੰ।
ਫੇਰ ਸਬਰ ਹੋ ਜਾਂਦਾ ਵਾ।
ਦਵੇ ਤੇ ਉਹ ਤਾਂ ਪਹਿਲਾਂ ਵੀ ਨੀ ਸਬਰ ਹੁੰਦਾ ਤਰ੍ਹਾਂ ਜਦੋਂ ਨਹੀਂ ਦਿੰਦਾ ਰੱਬ।
ਜੇ ਜੇ ਦੇਣਾ ਤੇ ਲੰਮੀ ਉਮਰ ਵਾਲਾ ਤੇ ਚੰਗੀ ਬੁੱਧ ਮੱਤ ਵਾਲਾ।
ਬੁੱਧ ਵਾਲਾ, ਹਾਂ ਫੇਰ ਫਾਇਦਾ।
ਹਾਂ, ਸੋਹਣਾ ਭਾਵੇਂ ਘੱਟ ਹੀ ਦੇ ਦੇ।
ਦੇਵੇ ਤੇ ਰੱਬ ਉਮਰ ਵਾਲਾ ਦਵੇ,
ਹੂੰ
ਹੂੰ।
ਪਰ ਜਿਹੜਾ ਇੰਨੇ ਜਵਾਨ ਮਹਾਨ ਪੁੱਤ ਵਾ ਨਾ,
ਮਾਪਿਆਂ ਦਾ ਲੱਕ ਨੀ ਟੁੱਟ ਜਾਂਦਾ, ਨਾ ਉਧਰ ਜੋਗੇ ਨਾ ਉਧਰ ਜੋਗੇ, ਮੂੰਹ ਤੇ ਮੂੰਹ ਸੁੱਟ ਦਿੰਦੇ ਨਿਆਣੇ।
ਨਾ ਉਧਰ ਜੋਗੇ ਨਾ ਉਧਰ ਜੋਗਾ।
ਪਰ ਉਹਨਾਂ ਦੇ ਵੀ ਕੀ ਵੱਸ ਵਾ, ਕਿਹਦਾ ਜੀ ਕਰਦਾ ਵਾ,
ਹੂੰ।
ਬਿਲਕੁਲ ਜੀ।
ਧੁਰੋਂ ਲਿਖਿਆ ਹੁੰਦਾ ਵਾ, ਉਹ ਕੋਈ ਮੋੜ ਨਹੀਂ ਸਕਦਾ।
ਚਲੋ ਫਿਰ ਹੁਣ
ਚਲੋ ਉਤਰੋ,
ਕਰੋ ਸੀਨ।
ਲੱਗੀਏ ਕੰਮ ਕਾਰ ਤੇ।
ਚਲੋ।
ਚਲੋ ਜੀ, ਹੋਣ ਲੱਗੀ ਆ ਰਸਮ ਦੋਤੇ ਦੇ ਪੱਗ ਬੰਨਣ ਦੀ।
ਚਲੋ ਜੀ, ਪਰਮਾਤਮਾ ਵੱਡੀਆਂ ਉਮਰਾਂ।
ਲਓ ਜੀ। ਹੂੰ। ਠੀਕ ਆ।
ਸਿੱਖੀ ਨਾਲ ਜੋੜ ਕੇ ਰੱਖੇ ਤੇ ਨਵੀਂ ਨਵੀਂ ਪੱਗ ਬੰਨੇ।
ਆਹੋ। ਤੇ ਆ ਲੈ।
ਲੱਗਿਆ ਉਹ।
ਸਮਰੀਤ, ਇੱਥੇ ਆ ਜਾ ਬੇਟਾ, ਇੱਥੇ ਬਹਿ ਕੇ ਬੰਨ ਦਿੰਦੇ ਨੇ।
ਹਮ।
ਇੱਥੇ ਆ ਜਾ, ਉੱਥੇ ਬਹਿ ਕੇ ਬੰਨ ਦਿੰਦੇ ਨੇ।
ਅੱਛਾ ਜੀ।
ਹਾਂ, ਆ ਲੈ ਪੈਸੇ ਤੇ ਚੀਜ਼ੀ ਲਿਆ ਕੇ ਦੇਣੀ। ਚੱਲ ਫੜ ਤੂੰ।
ਫਤਿਹ, ਅੱਜ ਪਾਰਟੀ ਹੋ ਜੇ, ਠੀਕ ਆ?
ਅੱਜ ਪਾਰਟੀ ਇਹਦੇ ਅੱਜ ਇਹਨਾਂ ਲਈ ਆਈ।
ਆਹੋ, ਅੱਜ ਪੈਸੇ ਇਕੱਠੇ ਹੋ ਜਾਣੇ ਹੀ ਆ ਤੈਨੂੰ। ਹਮ।
ਕਿੰਨੇ ਮਿੰਟ? ਪੰਜ ਮਿੰਟ।
ਇੱਥੇ ਉਹ ਵਾ ਮਹਿਰੂਨ ਕਲਰ, ਇਹਦੇ ਵਿੱਚ ਆਈ ਜਾਂਦਾ ਔਰੇਂਜ, ਬੜਾ ਸੋਹਣਾ ਜਿਹਾ।
ਸਿਰ ਤੇ ਵਾਹ ਲਈ ਨੂੰ, ਸਿਰ ਤੇ ਵਾਹ ਲਈ ਨੂੰ।
ਹਮ ਉਹ ਪਿੰਕ ਦੀ ਰਿਫਲੈਕਸ਼ਨ ਪੈਣ ਦੀ।
ਠੀਕ ਆ, ਕੋਈ ਨੀ। ਚੱਲ ਹੋ ਗਈ, ਹੋ ਗਈ। ਚੱਲ ਉੱਠ ਕੇ ਤੇ ਫਤਿਹ ਬੁਲਾ ਸਾਰਿਆਂ ਨੂੰ। ਜੀ ਕਾ ਖਾਲਸਾ ਵਾਹਿਗੁਰੂ। ਉੱਠ ਕੇ ਕੱਲੇ ਕੱਲੇ ਨੂੰ, ਕੱਲੇ ਕੱਲੇ ਨੂੰ। ਹਾਂ।
ਮੇਰੇ ਗੋਡੇ ਹੱਥ ਲਾ, ਹੁਣ ਤੇ ਵੱਡਾ ਹੋ ਗਿਆ। ਗੋਡੀ ਹੱਥ ਲਾ ਮਾਮੇ ਨੂੰ। ਆਓ।
ਕੀ ਹੋਇਆ?
ਠੀਕ ਤੇ ਚਲੇ ਗਏ।
ਕੀ?
ਕੋਈ ਕੋਲਡ ਡਰਿੰਕ ਫੇਰ ਮਨਾ ਲਿਆ ਸ਼ਾਮਾਂ ਨੂੰ। ਠੰਡਾ ਪੀਣਾ ਕੋਈ?
ਹਾਂ,
ਸਵੇਰੇ ਘੁੰਮਣ ਵੀ ਜਾਣਾ ਫਿਰ।
ਤੇ ਹੁਣ ਕੀ ਹੋਇਆ ਤੁਹਾਨੂੰ?
ਹੋਰ ਪਰੌਂਠੇ ਮੰਗਦੇ ਆ। ਬਾਹਰ
ਹੁਣ ਇਹ ਖਾਣ ਆਏ ਸੀ ਬਾਹਰ, ਕੀ ਉਹ ਕਹਿੰਦੇ ਆ ਕਿਹੜੇ, ਤੰਦੂਰੀ ਰੋਟੀਆਂ, ਬਟਰ ਨਾਨ, ਪਰੌਂਠੇ ਮਿਲਣ ਲੱਗੇ ਹੁਣ।
ਤੇਰੇ ਦੰਦ ਮੋਤੀਆਂ ਵਰਗੇ ਤੇਰਾ ਮਿੱਠਾ।
ਵਿਆਹ ਤੋਂ ਬਾਅਦ ਕੋਈ ਇੰਨਾ ਖੁਸ਼ ਰਹਿ ਸਕਦਾ ਹੈ?
ਹੂੰ।
ਵਿਆਹ ਤੋਂ ਬਾਅਦ ਕੋਈ ਇੰਨਾ ਖੁਸ਼ ਰਹਿ ਸਕਦਾ?
ਹਾਂ, ਜਿਉਂਦੀ ਰਹਿ, ਵਸਦੀ ਰਹਿ। ਗੁਰੂ।
ਨਾ ਪੀੜੋ ਨਹੀਂ ਹੱਥ ਨੂੰ।
ਪਾ ਗਏ ਆ ਘਰੋਂ ਜਾਮੁਨ ਖਾਣ ਤੇ
ਮੰਮਾ ਗਿਆ ਜਲੰਧਰ।
ਹਾਂ, ਤੇ ਇੱਧਰ ਪਾਪਾ ਦੇ ਜਾਮੁਨ ਲਾਉਣ ਚੁਣ ਚੁਣ ਕੇ।
ਅੱਜ ਬੱਚੇ ਤੂੰ ਬੰਨੇ ਵੀ ਜਾਣਾ ਜਲੰਧਰ।
ਹੂੰ ਪਰ ਮੰਮਾ ਚਲ ਗਏ ਇਕੱਲੇ ਇਕੱਲੇ। ਕੋਈ ਨਾ, ਤੂੰ ਕਿਹੜਾ ਤੂੰ ਕਿਹਾ ਸੀਗਾ ਮੈਂ ਨਹੀਂ ਜਾਣਾ ਮੈਂ। ਇਹਦੀ ਨਾ ਇੱਥੇ ਪੀੜ ਹੁੰਦੀ ਕਿਉਂਕਿ ਇਹਦੀ ਦਾੜ ਉੱਗਣ ਦੀ।
ਬੰਨੇ ਜਾਣਾ।
ਹਾਂ, ਨਹੀਂ ਲਾਉਂਦੀ। ਇੱਧਰ ਇੱਧਰ ਤੇ ਮੂੰਹ ਕਰ ਲਾ ਫਿਰ ਫਿਰ ਮੈਂ ਆਉਂ ਕਰਕੇ ਉੱਤੇ ਕਰਨੇ ਮੂੰਹ ਨਹੀਂ। ਚਲਾ ਚਲਾ ਚਲ। ਹਾਏ ਹਾਏ, ਇੱਧਰ ਮੂੰਹ ਕਰ। ਪਗਲੀ ਉਧਰ ਪਾਪਾ ਡੇ ਨੇ ਲਾਉਣ ਮੈਨੂੰ ਮੈਂ।
ਅਜੇ ਜ਼ਿਆਦਾ ਪੱਕੇ ਨਹੀਂ ਹੈਗੇ ਜਾਮ ਨੂੰ।
ਹੂੰ।
ਅਜੇ ਇਦਾਂ ਦੇ ਵਿੱਚੋਂ ਵਿੱਚੋਂ ਉਹਦਾ ਆਹ ਪੱਕੇ ਆ। ਹੂੰ ਹੂੰ ਅੱਗੋਂ ਪੁੱਤ।
ਹਾਂ, ਮੈਨੂੰ ਦੇ ਦੋ ਇੱਕ, ਮੈਂ ਵੀ ਖਾਣਾ। ਲੋ ਲੋ, ਅਲਾ।
ਇਹ
ਕੀ ਹੋਇਆ? ਕਿੰਨਾ ਟੇਸਟੀ ਆ ਪਾਗਲ।
ਹੂੰ।
ਦੂ ਦੂ ਛੁੱਟਾ ਹੈ ਸੋਟ ਦਿੱਤਾ।
ਆਪਾਂ ਬੈਠੇ ਘਰ।
ਤਾਂ ਨਹੀਂ
ਹੂੰ।
ਪੈਲੀ ਚ ਬੈਠੇ
ਆਪਾਂ ਬੈਠੇ ਘਰ ਤੇ ਜੀ ਨਹੀਂ ਲੱਗਣ ਡਿਆ।
ਤਾਂ ਨਹੀਂ ਪੈਲੀ ਚ
ਹੂੰ। ਪੈਲੀ 'ਚ ਬੈਠੇ ਸੀ, ਹੁਣ ਪੈਲੀ 'ਚ ਮੈਂ ਪਹਿਲਾਂ ਘਰ ਸੀ ਤੇ ਤੇ ਆਲਾ ਜੀ ਨਹੀਂ ਲੱਗਣ ਡਿਆ ਕਿਉਂਕਿ ਮੰਮਾ ਸਮਰੀਤ ਦੀ ਘਰ ਨਹੀਂ ਸੀ ਤੇ ਆਪਾਂ ਫਿਰ ਆ ਗਏ ਖੇਤਾਂ ਵਿੱਚ। ਉਹ ਆਪਣਾ ਘਰ ਬਣ ਡਿਆ।
ਮੇਰਾ ਹੀ
ਹਾਏ ਰੱਬਾ ਮੇਰਿਆ, ਸਾਡੇ ਮੁੰਡੇ ਦਾ ਘਰ ਬਣ ਡਿਆ। ਅਸੀਂ ਮੁੰਡਾ ਹੁਣ ਵਿਆਹ ਕੇ ਅੱਡ ਕਰ ਦੇਣਾ।
ਪਾਪਾ
ਹਾਂ,
ਤੇ ਖਾਣਾ। ਉਹ ਦੇਖੋ ਜਾਮੁਨ ਕੁੱਛ ਹੀ ਲੱਗੇ, ਕੁੱਛ ਹੀ।
ਗੁੱਸੇ ਤੇ ਗੁੱਸੇ
ਅਹ ਉਹ ਉੱਤੇ ਵੀ ਲੱਗਾ ਗੁੱਸਾ ਆਖੋ
ਤੇ ਅਸੀਂ ਹਜੇ ਲਾਉਣੀ ਆ ਸਕੀਮ ਨਾਲ।
ਐਂ ਬਾਅਦ ਫਿਰ ਦੱਸਾਂ, ਥੱਲੇ ਉਹ ਵਿਛਾਲੀ ਦਾ ਹੁੰਦਾ ਵਾ, ਕੀ ਹੁੰਦਾ ਉਹ?
ਹੁਣ ਆਪਾਂ ਪੂਰੀ ਤਿਆਰੀ 'ਚ ਨਹੀਂ ਆਏ
ਹੂੰ
ਤੇ ਆਪਾਂ ਖਾਣੇ ਵੀ ਥੋੜੇ ਆ ਜੇ
ਹੂੰ ਜੇ ਪੱਕੂਗਾ ਆਪਾਂ ਥੱਲੇ ਕਰ ਦਿੰਦੇ ਸੀਗੇ ਪੱਲੀ ਵਿਛਾ ਕੇ ਉੱਤੋਂ ਅਹ ਕਿਸੇ ਨੇ ਮਤਲਬ ਉੱਥੇ ਚੜ ਜਾਣਾ, ਜਿਹੜਾ ਇੱਕ ਸਪੀਡ ਜਿਹੜਾ ਚੜ ਜਾਂਦਾ, ਉਹਨੇ ਬਾਅਦ ਚੋਂ ਟਾਹਣੀ ਹਿਲਾ ਦੇਣੀ ਆ, ਫਿਰ ਥੱਲੇ ਹਿਲਾ ਦੇਣੀ।
ਪੱਲੀ। ਹਾਂ, ਅਸੀਂ ਥੱਲੇ ਤੇ ਇਹ ਜਾਮ ਨੂੰ ਹੁੰਦਾ ਬਸ ਦਸ ਕੁ ਦਿਨ ਦੀ ਖੇਡ।
ਹੂੰ ਹੂੰ
ਓਹ
ਸਾਡਾ ਖੇਤਰ ਲੱਗ ਰਿਹਾ।
ਦਿਖਾ ਆਪਣੇ ਘਰੋਂ ਖਾਤੇ
ਹੂੰ ਹਾਂ, ਉਹ ਸਾਡਾ ਘਰ ਤੇ ਇੱਧਰ ਸਾਡਾ ਜਾਮੁਨ ਦਾ ਤਰੇਕ। ਧੜੇਕ ਹੀ ਕਹੀਦਾ ਕਿ ਕੀ ਕਹੀਦਾ ਵਾ?
ਕਿਹਨੂੰ ਕਿਹਨੂੰ
ਧੜੇਕ, ਜਾਮੁਨ ਦਾ ਧੜੇਕ।
ਜਾਮਣ ਜਾਮਣ।
ਇੱਧਰ ਜਾਮੁਨ ਤੇ ਇੱਧਰ ਅਮਰੂਦ ਲੱਗ ਗਈ ਹਨਾ।
ਆਪਾਂ ਇੱਕ ਕੌਲਾ ਤੋੜਨਾ ਵਾ।
ਹੂੰ ਹੂੰ ਹੂੰ
ਹਾਂ ਹਾਂ ਪੁੱਤ,
ਮੈਂ ਮੈਂ ਦੀਦੀ ਨੂੰ ਕਿਹਾ ਬੋਲ। ਜੀਵਨ ਦੇ ਘਰ ਆਏ ਆ ਵੀ।
ਜੀਵ ਹੁਣੀ ਗਿਆ ਗੁਰਦਾਰੇ।
ਨਹੀਂ ਆ ਗਏ ਆ, ਆ ਗਏ ਆ।
ਨਹੀਂ ਆਏ, ਨਹੀਂ ਆਏ।
ਉਹ ਤੇ ਡਾਡਾ ਗਏ ਸੀ ਨਾ, ਉਹ ਡੈਡੀ ਤੇ ਸੈਲ ਦੀ।
ਹਾਂ
ਹਾਂਜੀ, ਡਾਡਾ ਤੇ ਜੇ ਆਪਾਂ ਉੱਥੋਂ ਆਏ ਸੀਗੇ ਅਮ, ਦਾਦੂ ਨੂੰ ਛੱਡ ਕੇ ਬਾਹਮੜੀ ਤੋਂ, ਡਾਡਾ ਤੇ ਉਦੋਂ ਹੀ ਆਏ- ਆ ਗਏ ਸੀਗੇ।
ਹਾਂ, ਗੱਡੀ ਉਹਨਾਂ ਦੇ ਘਰ ਨਹੀਂ ਹੈਗੀ।
ਉਹ ਪਤਾ ਨਹੀਂ, ਡਾਡਾ ਡਾਡਾ ਫਿਰ ਤੋਂ ਪਿੰਡ ਨੂੰ ਗਏ ਸੀਗੇ। ਹੁਣ ਜਦੋਂ ਬਾਹਰ ਸੀਗੇ ਆਪਾਂ, ਮੈਂ ਤੇ ਗੁਰੂ ਤੇ ਤਾਬਾ ਬਾਬਾ ਟਰਾਲੀ 'ਚ ਸੀਗੇ ਹਨਾ, ਡਾਡਾ ਦੁ- ਉੱਥੇ ਆਪਣੇ ਕੋਠੇ ਤੇ ਬੈਠੇ ਸੀਗੇ ਜਦ ਮੀਂਹ ਪੈਣ ਡਿਆ ਸੀਗਾ।
ਹਾਂ,
ਤੇ ਪਹਿਲਾਂ ਮੈਂ ਇਹਦਾ
ਮੈਂ ਤੇ ਗੁਰਵਰ ਹੋਣਾ ਹੋ ਗਿਆ ਜੀ।
ਮੈਂ ਆਹ ਦੇਖੋ ਪਾਪਾ, ਪੱਕਾ ਦਿਖਿਆ ਨਾ?
ਹਾਂ
ਇੱਧਰੋਂ ਪਾਣੀ ਇੱਧਰ ਜਾਣ ਡਿਆ ਤੇ ਇੱਧਰ ਪਾਣੀ ਜ਼ਿਆਦਾ ਹੋ ਗਿਆ ਹਨਾ ਪਾਪਾ?
ਹੂੰ।
ਗੁਰਵਾ ਗੱਲ ਕਰਨ ਡਿਆ ਸੀ, ਉਹ ਯੈਲੋ ਯੈਲੋ ਘਾਹ ਦੀ। ਹੁਣ ਕੀ ਕਹਿਣਾ, ਹੁਣ ਤੇ ਨਹੀਂ ਕੋਈ ਗੱਲ?
ਹੂੰ ਹਾਏ, ਕਿਤੇ ਇਹਨੂੰ ਪਜਾਮੀ ਖੁੱਲੀ ਦੀ ਪਸੰਦ, ਖੁੱਲਾ ਕਰੀ ਜਾਂਦਾ ਪਜਾਮੀ ਨੂੰ।
ਖੁੱਲਾ ਪਿਆ ਆ।
ਹਵਾ ਆਂਡੀ ਬੜੀ ਵਧੀਆ। ਸਵੇਰੇ ਸਵੇਰੇ ਮੀਂਹ ਪਿਆ ਸੀ ਪਾਪਾ, ਰਾਤੀ ਵੀ ਪਿਆ ਸੀਗਾ।
ਰਾਤੀ ਬੜਾ ਮੀਂਹ ਪਿਆ।
ਥੋੜਾ ਕਿੰਨਾ ਸਾਰਾ ਪਿਆ।
ਮੈਨੂੰ ਤੇ ਪਤਾ ਨਹੀਂ। ਦੱਸ। ਹਾਏ ਗੁਰੂ, ਸਾਡੇ ਏਸੀ ਪਾਣੀ ਕਿੱਦਾਂ ਸੁੱਟਦਾ ਵਾ?
ਟੀ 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 T.
ਨਹੀਂ, ਪਾਣੀ ਪਾਣੀ ਉਹ ਪਾਣੀ ਸੁੱਟੀ ਜਾਂਦਾ ਜਦੋਂ ਸਰਵਿਸ ਕਰਾਈ ਆ।
ਚਲੀ ਲੈ ਮੈਂ ਜੀ ਆਟੋ ਹੀ।
ਹਾਂ, ਹੁਣ ਮੌਸਮ ਜ਼ਿਆਦਾ ਹੀ ਵਧੀਆ ਹੋ ਗਿਆ ਕਿਉਂਕਿ ਪਹਿਲਾਂ ਸੀਗੀ ਬੜੀ ਗਰਮੀ ਤੇ ਹੁਣ ਮੀਂਹ ਉਹ ਪੈ ਕੇ ਤੇ
ਖਰਾਬ ਹੋ ਗਏ, ਖਰਾਬ ਹੋ ਗਏ। ਐਸੀ ਖਰਾਬ ਹੋ ਗਏ ਸੀ।
ਮੈਂ ਇਧਰ ਆ ਪੁੱਤ।
ਹਾਂ, ਪਹਿਲਾਂ ਸੀਗਾ ਮੌ- ਬੜੀ ਗਰਮੀ ਸੀਗੀ ਪੈਣ ਦੀ, ਪਰ ਹੁਣ ਤੇ ਬੜਾ ਵਧੀਆ ਮੌਸਮ ਹੈ।
ਤੇ
ਚੱਲਾਂ। ਹਾਏ, ਤੇ ਕੀੜੀ ਤੇਰੇ ਪੈਰ ਥੱਲੇ ਕੀੜੀ। ਕੱਢ ਕੱਢ ਕੱਢ।
ਕਾਦਾ ਕਾਦਾ ਕਾਦਾ।
ਤੇਰੇ ਪੈਰ ਡਿੱਗਣਾ ਹੀ ਤਾਂ ਨਹੀਂ ਹੈਗਾ, ਮੈਂ ਝੂਠ ਬੋਲਿਆ। ਉਹਦਾ ਤਾਂ ਮੂੰਹ ਵੇਖਿਓ ਕਿੱਦਾਂ ਮੂੰਹ ਬਣਾਇਆ ਫਿਰ ਤੇ ਮੂੰਹ ਕਰੀ। ਨਹੀਂ, ਜੇ ਤੂੰ ਬਣਾਉਣਾ ਨਹੀਂ ਆਉਂ ਕਰਕੇ।
ਡੱਡੀ ਦੀ ਆਵਾਜ਼ ਕੱਢ ਦੇ ਗੁਰੂ।
ਖਮਨ ਟਾਈਮ ਕਦਾ ਕਰਦਾ।
ਗੁਰੂ, ਡੱਡੂ ਦੀ ਵਰਗੀ ਆਵਾਜ਼, ਡੱਡੂ ਵਰਗੀ ਆਵਾਜ਼ ਕੱਢ ਕੇ ਦੇ, ਡੱਡੂ ਵਰਗੀ, ਜ਼ੋਰ ਦੀ ਜ਼ੋਰ ਦੀ। ਇਹਨਾਂ ਦਾ ਕੀ ਜਾ ਇਹ ਗਏ ਗਏ ਉੱਥੇ।
ਕਿੰਨੀ ਜ਼ੋਰ ਦੀ ਮਾਰ ਮਾਇਆ ਆਪਣੇ ਤਾਤੇ ਨੂੰ ਉਹਦੇ।
ਆ ਆ ਕਿਹਦੀ ਆਵਾਜ਼ ਆਉਂਦੀ ਆ?
ਸਾਡੇ ਤਾਤੇ ਦੀ ਬਾਤ।
ਕਿਉਂ, ਕਿੱਥੇ ਗਿਆ ਸਾਡਾ ਟਰੈਕਟਰ?
ਸਾਡਾ ਤਾਂ ਦੋ ਦੋ ਤਾਤੇ ਫਸ ਰਹੇ ਆ, ਉਹਨੂੰ ਕੱਢ ਗਿਆ ਈ।
ਹੂੰ ਵਾਹ, ਸਾਡਾ ਟਰੈਕਟਰ ਏਡਾ ਤਾਕਤਵਰ ਵਾ।
ਚਲੋ ਚਲੀਏ।
ਏ,
ਚਲੋ ਫਿਰ।
ਉੱਤੇ ਜਾਣਾ ਨਹੀਂ ਆ।
ਹੈਂ?
ਸਾਡਾ ਟਰੈਕਟਰ ਤਾਕਤਵਰ ਵਾ ਕਿ ਨਹੀਂ?
ਨਹੀਂ,
ਹੈਂ? ਸਾਡਾ ਟਰੈਕਟਰ ਕੱਢਣ ਡਿਆ ਦੂਜੇ ਟਰੈਕਟਰਾਂ ਨੂੰ, ਤਾਕਤਵਰ ਵਾ ਫਿਰ ਉਹ।
ਉੱਤੇ ਜਾਣਾ ਨਹੀਂ ਤਾਂ ਪਰ ਨਹੀਂ ਹੋ।
ਹੈਗੀ ਉਹ
ਹੈਂ?
ਭਰਾਵਾ, ਸਾਡਾ ਟਰੈਕਟਰ ਜਿਹੜਾ ਵਾ ਨਾ, ਉਹ ਦੂਜੇ ਟਰੈਕਟਰ ਨੂੰ ਕੱਢਣ ਡਿਆ ਵਾ।
ਡੱਡੂ ਗਿਆ।
ਹਾਏ ਪਾਪਾ ਉੱਥੇ ਹੋਰ ਤੋੜਨ ਡਿਆ ਪਏ ਪਾਪਾ ਵੀ ਨਾ। ਚੱਲ।
ਪਾਪਾ ਹੀ ਨਹੀਂ ਉਹਦੇ।
ਕੀ ਬਣਿਆ?
ਕਾਬਲ।
ਗੁਰੂ, ਪਾਗਲ ਕਹਿਣਾ ਤੇ ਵੀਡੀਓ ਬਣਨ ਦੀ, ਉਹ ਕਹਿ ਪਾਗਲ।
ਕਾਬਲ।
ਪਾ ਗਲ।
ਪਾ। ਗਲ।
ਪਾ ਗਲ।
ਪਾ। ਗਲ।
ਪਾਗਲ।
ਕਾਬਲ।
ਗੁਰੂ, ਹੁਣ ਨੀ ਮੈਂ ਤੈਨੂੰ ਬੋਲਣਾ ਕੋਈ, ਤੂੰ ਮੈਨੂੰ ਪਾਗਲ ਨਹੀਂ ਬੋਲਣ, ਤੂੰ ਕਾਬਲ ਕਾਬਲ ਕਹੀ ਜਾਂਦਾ। ਚੱਲ ਅੱਗੇ।
ਮੈਂ ਮੈਂ ਤੇ ਨਾ ਤੂੰ ਕਾਬਲ ਹੀ ਨਹੀਂ ਕਰਨ ਦਿੰਦੀ।
ਚੱਲ ਠੀਕ ਆ, ਇੱਕ ਵਾਰੀ ਪਾਗਲ ਕਹਿ ਦੇ।
ਕਾਬਲ।
ਪਾ ਚੱਲ ਤੂੰ ਕਹਿ ਦੇ ਪਾਬਲ, ਕਾਬਲ ਨਾ ਕਹਿ, ਪਾ ਪਾਗਲ ਨਾ ਕਹਿ, ਪਾਬਲ ਕਹਿ ਦੇ।
ਪਾ। ਪਾਬਲ।
ਹੁਣ ਕਹਿ ਪਾਗਲ।
ਕਾਬਲ।
ਆਈ, ਮੇਰੀ ਆ, ਮੇਰੀ ਆ, ਮੇਰੀ ਆ। ਇਹ ਮੁੰਡਾ ਪਾਪਾ ਵੇਲਾ ਫਿਰ ਇਹਨੇ ਮੇਰੀ ਪਾ ਲਈ ਆ।
ਲੋ ਵੀ ਆਪਾਂ ਲਏ ਜਾਮਣ ਧੋ ਤੇ ਲੱਗੇ ਆ ਖਾਣ। ਜਾਮਣ ਖਾਣ ਲੱਗੇ ਆ? ਛਾਦ ਵਾ, ਛਾਦ ਹੁੰਦੀ ਈ ਓ।
ਇਹਨੇ ਸਵਾਦ ਨਹੀਂ ਲੱਗਦੇ।
ਹੂੰ
ਇੱਕ ਦਿਨ ਮੈਂ ਲੈ ਕੇ ਜਦੋਂ ਉੱਥੇ ਨਹੀਂ ਆਈ ਸੀਗੀ, ਜਦੋਂ ਕੰਮ ਚੱਲਣ ਦਾ ਹੈਗਾ ਤੇ ਤੁਸੀਂ ਉੱਥੇ ਜਿਸ ਨੂੰ ਕਰਾਉਂਦੇ, ਮੈਂ ਜਾਮੁਨ ਤੋੜੇ ਸੀਗੇ, ਮੈਂ ਲੈ ਕੇ ਗਈ, ਬੀ ਵੀ ਖਾ ਗਿਆ, ਕਹਿੰਦਾ ਕੋੜਾ ਹੈ।
ਹੂੰ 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 ਹੂੰ। ਓਕੇ ਜੀ, ਮਿਲਦੇ ਆ ਨਵੇਂ ਵਲੋਗ। Bye bye, tata.